ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ।
ਟਾਟਾ ਮਾਰ ਮਾਰੀ।
ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਪੰਜ ਨਗ ਦਿਖਾਉਣੇ ਆ ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ। ਆ ਜਾਓ, ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ ਜੇ।
ਵੇੜ ਮਾਰ ਚੱਲੀਆਂ ਭਾਈ ਪੰਜ ਸਿਰੇ ਤੋਂ ਖਰਾਬ ਝੋਟੀ।
ਕਿੰਨੇ ਨਗ ਲੈ ਆਂਦੇ ਅੱਜ? ਸਿਰੇ ਤੋਂ ਸਿਰਾ ਤੇ ਰੇਟ
ਹਾਂ, ਰੇਟ
ਨਿੱਕੇ ਨਿੱਕੇ?
ਨਹੀਂ, ਰੇਟ ਤੇ ਚੰਗੀਆਂ ਝੋਟੀਆਂ ਭਾਈ, ਚੰਗੇ ਰੇਟ ਆ, ਨਿੱਕੀਆਂ ਨਿੱਕੇ ਰੇਟ ਆ।
ਅੱਛਾ ਜੀ, ਠੀਕ ਜੀ। ਤੇ ਕਰੀਏ ਸ਼ੁਰੂਆਤ?
ਕਰੀ ਕਰੀ ਆਹ ਝੋਟੀ, ਇਹ ਝੋਟੀ ਚੌਦਾਂ ਤੋਂ ਪੰਦਰਾਂ ਕਿਲੋ ਵਾਲੀ ਝੋਟੀ ਜੇ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਜਿਹੜੀ।
ਹੁਣ ਦੁੱਧ ਦਸ ਕਿਲੋ ਕੰਡੇ ਦੇ ਕੋਈ ਚਾਰ ਖੜੇ, ਮੇਰੇ ਕੋਲ ਤਿੰਨ ਡੰਗ ਚੋ ਖੜੇ।
ਲਓ ਜੀ ਵੀਰ, ਠੀਕ। ਕਿੰਨੇ ਦਿਨਾਂ ਸੂਈ ਜੇ?
ਸੂਈ ਨੂੰ ਅੱਜ ਤੀਜਾ ਦਿਨ ਹੋਇਆ, ਪਰਸੋਂ ਸੂਈ ਜੇ।
ਲਓ ਜੀ ਵੀਰ ਜੀ, ਤੇ ਮਗਰ ਕਾਫ ਕੀ ਆ ਗਿਆ ਜੇ?
ਕੱਟਾ ਆ ਗਿਆ ਜੀ, ਮਾਰ ਦੋ।
ਮੇਲ ਕਾਫ ਆ ਗਿਆ ਜੇ ਮਗਰ। ਕਿੰਨੇ ਕੁ ਦਿਨਾਂ ਦਾ ਵੀਰ ਜੀ?
ਪਰਸੋਂ ਸੂਈ, ਪਰਸੋਂ ਸੂਈ ਭਾਈ, ਪਰਸੋਂ ਸੂਈ ਜੇ।
ਪਰਸੋਂ ਦੀ ਸੂਈ ਜੇ। ਲਓ ਜੀ ਵੀਰ ਜੀ, ਪੰਦਰਾਂ ਲੀਟਰ ਵਾਲੀ ਝੋਟੀ ਆ, ਐ ਜੈਡ ਬਲੈਕ ਤੇ ਕੁੰਡੀ ਚੋਰ।
ਤੇ ਲਾੜੂ ਨਾਲ ਹੁਣ ਜ਼ਿਆਦਾ ਪੰਦਰਾਂ ਤੋਂ ਭਾਈ ਇਹ ਸੇਵਾ ਚੰਗੀ, ਸੋਲਾਂ ਤੇ ਜਾਊਗੀ।
ਸੋਲਾਂ ਲੀਟਰ ਤੱਕ ਵੀਰ ਕਹਿੰਦਾ ਗਿਆ ਆਰਾਮ ਨਾਲ ਜਾਊਗੀ।
ਇਧਰ ਵੇਖੋ ਸਿੰਘ ਵਾਲਿਆ, ਵੇਖੋ ਭਾਜੀ, ਕਿਤੇ ਸੀਲੀਆਂ ਝੋਟੀਆਂ ਕਿਤੇ ਕਾਹਨੂੰ ਗੱਲਾਂ ਕਰਦੇ ਜੀ।
ਤੇ ਚਵਾਜੂ ਵੀਰ ਜੀ ਕਿੱਦਾਂ ਦਾ? ਖੋਲੋ ਫਿਰ ਇੱਕ ਵਾਰੀ।
ਓਕੇ ਚੋਣ
ਲਓ ਜੀ ਵੀਰ ਜੀ, ਤੁਹਾਨੂੰ ਖੋਲ ਕੇ ਦਿਖਾਉਂਦੇ, ਕਾਲੀ ਭੌਰ ਝੋਟੀ ਤੇ ਸਿੰਗ ਲਗਾ, ਰਿੰਗ ਸਿੰਘ ਐ ਬਿਲਕੁਲ,
ਬਾਤ ਵੇਖੋ ਭਾਈ, ਇੱਧਰ ਦੀ ਭਾਜੀ ਆਮ ਨਾ ਸਮਝ ਕੇ ਦੇਸੀ ਸਮਝ, ਹਰਿਆਣੇ ਦੀ ਝੋਟੀ ਉਧਰ ਦੀ ਆ ਜੀ ਬੱਚਾ।
ਕੱਦ ਕਾਠ ਐ ਬਿਲਕੁਲ ਤਗੜਾ। ਲਓ ਜੀ, ਕਰ ਸਕਦੇ ਤੁਸੀਂ ਚੈੱਕ। ਤੇ ਵੀਰ ਕੇਅਰ ਵੀ ਪੂਰੀ ਕਰਦਾ ਡੰਗਰਾਂ ਦੀ, ਧੂਣੀ ਧਾਣੀ ਲਾਈ ਐ, ਮੱਛਰ ਬੜਾ ਹੋ ਗਿਆ।
ਵੇਖੋ ਝੋਟੀ ਵੇਖੋ,
ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ, ਬਹੁਤ ਹੀ ਚੰਗੀ, ਜਿੰਨੀ ਤਾਰੀਫ ਕਰ ਲਓ ਉਨੀ ਘੱਟ ਆ ਝੋਟੀ ਦੀ।
ਬੇਲ ਵੇਖੋ ਕਿੰਨੀ ਲੰਮੀ ਝੋਟੀ ਦੇ, ਸੋਹਣੀ ਵੇਖੋ। ਦੋ ਸਿਰ ਪੀਣ ਵਾਲੀ ਭਾਜੀ। ਹਾਂ,
ਲੈ ਜਾਓ ਵੀਰ ਜੀ, ਲੈ ਜਾਓ।
ਵੇਖੋ ਕੱਟੀ, ਚਾਰ ਦੰਦ ਹੋ ਭਾਈ ਇਹ, ਦਸ ਕਿਲੋ ਚੋ ਖੜੇ ਇਹ ਚਾਰੇ ਦੰਦ ਝੋਟੀ ਹੈ।
ਮੌਕੇ ਤੇ ਵੀਰ ਜੀ ਕਿੰਨਾ? ਦਸ ਲੀਟਰ। ਠੀਕ ਜੀ। ਲਓ ਜੀ ਵੀਰ ਜੀ, ਦੰਦ ਵੀ ਤੁਹਾਨੂੰ ਦਿਖਾ ਦਿੰਦੇ ਆ।
ਹਟ
ਲਓ ਜੀ, ਪਿਓਰ ਚਾਰ ਦੰਦ ਝੋਟੀ ਆ।
ਆ ਵੇ ਲੋ, ਚਾਰ ਦੰਦ ਜੇ।
ਲਓ ਜੀ, ਚਾਰ ਦੰਦ। ਲੈ ਜਾਓ, ਲੈ ਜਾਓ।
ਕੱਦ ਵੇਖ ਲੋ ਭਾਈ ਕਿੱਡਾ ਜੀ। ਹਟ ਇਸ ਹੋਇਆ ਓਏ
ਐਨ ਅੱਡਾ ਪੈਰਾਂ ਦੀ ਖੁੱਲੀ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਇਹ ਥੱਲੇ। ਸਾਰੇ ਕੁਆਲਿਟੀ ਲੱਗੀ ਝੋਟੀ ਨੂੰ,
ਭਾਜੀ, ਵੱਡੀ ਝੋਟੀ ਆ। ਜੇ ਚੰਗੀ ਸੇਵਾ ਹੋ ਗਈ ਮੈਨੂੰ ਜਾਂਦੀ ਹੁਣ ਵੀ ਭਾਵੇਂ ਸਤਾਰਾਂ ਅਠਾਰਾਂ ਚੱਲ ਜੇ
ਬਾਕੀ ਸੇਵਾ ਤੇ ਡਿਪੈਂਡ ਕਰਦਾ।
ਸੇਵਾ ਦੇ। ਹੁਣ ਭਾਈ ਇਹ ਝੋਟੀਆਂ ਮੰਗਦੀਆਂ ਸੇਵਾ ਵੇਖੋ, ਵੇਖੋ ਮੌਕੇ ਮੌਕੇ ਦਸ ਕਿਲੋ ਕੰਡੇ ਦਾ ਮੇਰੇ ਕੋਲ ਤੋਲ ਕੇ ਖੜੇ ਕੰਡਾ ਲਿਆਵੇ ਜੀ।
ਹਾਂਜੀ, ਆਪਾਂ ਕਰਦੀ ਮੌਕੇ ਦੀ ਗੱਲ, ਮੌਕੇ ਤੇ ਹੈਗਾ ਦਸ ਲੀਟਰ। ਤੇ ਰੇਟ ਇਹਦਾ ਕੀ ਰੱਖਣਾ ਵੀਰ ਜੀ ਫਿਰ?
ਡੇਢ ਵੀ ਜੀ ਮੈਂ ਮੰਗਦਾ ਸਵਾ ਲੱਖ ਰੁਪਈਏ ਦਾ।
ਸਵਾ ਲੱਖ, ਇੱਕ ਲੱਖ ਤੇ ਪੰਜੀ ਹਜ਼ਾਰ।
ਹਾਂ, ਮਾਂ ਭਾਈ ਹਾਂ ਨਾ ਆਪਾਂ ਬਾਈ ਦੇ ਦਾਂਗੇ।
ਮਾਨਤਾਨ ਕਿੰਨਾ ਕਰ ਦਈਏ? ਇੱਕ ਲੱਖ ਬਾਈ ਹਜ਼ਾਰ ਦੀ ਪੂਰੇ ਦੀ ਕਰ ਦਈਏ?
ਹਾਂ, ਪੂਰੇ ਵੀਹ ਦੀ
ਇੱਕ ਲੱਖ ਵੀਹ ਹਜ਼ਾਰ ਦੀ।
ਪਹੁੰਚ ਮੋਗੇ ਤੱਕ ਪੰਜ ਹਜ਼ਾਰ ਇੱਕ ਪੰਦਰਾਂ ਇੱਕ ਲੱਖ ਵੀਹ ਵੀਹ ਦੇ ਵਿੱਚ ਪਹੁੰਚ ਹੀ ਕਰ ਦਾਂਗੇ।
ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਕਿੱਥੋਂ ਤੱਕ ਪਹੁੰਚ? ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ।
ਸੌ ਕਿਲੋਮੀਟਰ ਤੱਕ ਪਹੁੰਚ ਭਾਈ, ਜਿੱਥੇ ਵੀ ਜਾਓ ਪਹੁੰਚ ਹੀ ਕਰ ਦਾਂਗੇ ਇੱਕ ਲੱਖ ਵੀਹ ਚ।
ਲਓ ਜੀ, ਪੂਰੇ ਪੰਜਾਬ ਦੇ ਵਿੱਚ ਪਹੁੰਚ ਫ੍ਰੀ, ਭਲਾ ਲੱਗੇ ਦੋ ਤੇ ਭਲਾ ਲੱਗੇ ਚਾਰ ਹਜ਼ਾਰ, ਇੱਕ ਲੱਖ ਤੇ ਵੀਹ ਹਜ਼ਾਰ ਦੇ ਵਿੱਚ।
ਹਾਂ, ਤੇ ਭਾਵੇਂ ਲੱਗੇ ਦਸ ਤੇ ਭਾਵੇਂ ਲੱਗੇ ਪੰਜ, ਪਰ ਝੋਟੀ ਕੋ ਲੀਟਰ ਮਾਰ ਕੇ ਹੁਣ ਦੁੱਧ ਦਸਾਂ ਤੋਂ ਬਾਹਰ ਕੰਡੇ ਵਾਲਾ, ਕੰਡੇ ਵਾਲਾ ਦੁੱਧ ਦਸਾਂ ਤੋਂ ਬਾਹਰ ਜੇ।
ਠੀਕ ਜੀ। ਲਓ ਜੀ ਵੀਰ ਜੀ, ਇੱਕ ਲੱਖ। ਅੱਛਾ ਜੀ, ਲਓ ਜੀ ਵੀਰ ਜੀ, ਵੀਰ ਕਹਿੰਦਾ ਭਲਾ ਮਾਰੋ ਕੰਡਾ ਤੇ ਭਲਾ ਮਾਰੋ ਲੀਟਰ, ਤੇ ਦਸ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ।
ਵੇਖੋ। ਹਾਂ,
ਤੇ ਆਜੋ ਕਰਦੇ।
ਤੇ ਝੋਟੀ ਦੱਸ ਦੋ ਭਾਈ ਤੁਸੀਂ ਉਧਰ ਦੀ ਜੇ ਦੇਸੀ ਝੋਟੀ ਨਾ ਕੋਈ ਸਮਝੇ।
ਨਹੀਂ, ਤਗੜੀ ਝੋਟੀ ਹੈ, ਤਗੜੀ ਝੋਟੀ, ਕੋਈ ਸ਼ੱਕ ਨਹੀਂ।
ਹਾਂ, ਇਹ ਭਾਈ ਸੂਈ ਜਿਹੜਾ ਬੱਚਾ
ਦੂਜੇ ਨੰਬਰ ਤੇ ਵੀਰ ਜੀ।
ਲਓ ਜੀ ਵੀਰ, ਦੂਜੇ ਨੰਬਰ ਤੇ ਵੀ ਸੂਈ ਸਵਾਈ ਝੋਟੀ।
ਇਹ ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋਣਗੇ, ਪੰਦਰਾਂ ਤੋਂ ਵੀਹ ਦਿਨ।
ਕਿੰਨਵਾਂ ਸੂਆ ਵੀਰ ਜੀ?
ਇੱਕ ਦੇਖੋ ਦੁੱਧ ਜੇ ਸੂਆ ਪਹਿਲਾ ਜਿਹੜਾ ਉਹ ਬੱਚਾ ਸੂਈ ਪੰਦਰਾਂ ਤੋਂ ਵੀਹ ਦਿਨ ਸੂਈ ਹੋ ਗਏ ਹੋਣਗੇ।
ਕਿੰਨਵਾਂ ਸੂਆ ਜੇ? ਠੀਕ ਹੈ, ਪਹਿਲਾ ਸੂਆ। ਖੋਲੋ ਖੋਲੋ, ਲੈ ਆਓ ਲੈ ਆਓ, ਇੱਥੇ ਦਿਖਾਉਂਦੇ, ਇੱਧਰ ਧੂੰਆਂ ਮੜਾ।
ਆਹ ਵੇਖੋ, ਮਾਰੋ ਅਗਲੇ ਬੰਨੇ ਮਾਰੋ, ਵੇਖੋ ਮਾੜਾ
ਲਓ ਜੀ ਵੀਰ ਜੀ, ਪਹਿਲਾ ਸੂਆ।
ਡੰਗਰ ਹੋ ਗਏ ਹੁਣ ਵੀ ਦੇਖੋ ਅੱਠ ਕਿਲੋ ਦੁੱਧ ਕੰਡੇ ਦਾ ਹੋਊਗਾ, ਨੌ ਪਰ ਆਪਾਂ ਅੱਠ ਕਿਲੋ ਗਰੰਟੀ ਦੇਵਾਂਗੇ।
ਦੁੱਧ ਮੌਕੇ ਤੇ ਕਿੰਨਾ ਵੀਰ ਜੀ ਇਹਦੇ ਕੋਲ? ਅੱਠ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ।
ਆਹ ਏਦਾਂ ਹੀ ਏਦਾਂ ਹੀ ਭਾਈ, ਪਹਿਲਣਾ ਨਹੀਂ ਏਦਾਂ ਮਿਲਦੀਆਂ।
ਵੀਰ ਕਹਿੰਦਾ ਨੌ ਹੀ ਹੋਊਗਾ ਤੇ ਆਪਾਂ ਅੱਠਾਂ ਦੀ ਗਰੰਟੀ ਦਵਾਂ। ਲਓ ਜੀ, ਸੀਲੀਆਂ ਚੈੱਕ ਕਰੋ, ਸੀਲੀਆਂ ਤੋਂ ਵੀ ਇੱਕ ਨੰਬਰ ਝੋਟੀ।
ਆ ਵੇਖੋ, ਆਹ ਵੇਖੋ,
ਥਣ ਭਾਂਡਾ ਤੇ ਬਾਗਮਾਲ ਲੱਗਾ ਥਣ, ਫੁੱਲ ਗੈਪ ਦੇ ਉੱਤੇ ਥਾਣਿਆਂ ਦੇ ਮੁੱਠੀਦਾਰ ਥਾਣੇ ਆ।
ਜਿੱਦਾਂ ਦੀ ਮਰਜ਼ੀ ਬਹਿ ਜਾਓ, ਆਹ ਵੇਖੋ, ਜਿੱਦਾਂ ਦੀ ਮਰਜ਼ੀ ਬਹਿ ਜਾਓ, ਗਾੜੀ ਮਾਰ ਕੇ ਵੇਖੋ, ਬਹਾਨਾ ਵੇਖੋ,
ਲੈ ਜਾਓ ਲੈ ਜਾਓ, ਉੱਥੇ ਮਾਰ ਦੇ। ਲਓ ਜੀ, ਕਰ ਸਕਦੇ ਚੈੱਕ ਫੇਸ ਕੁਆਲਿਟੀ ਦਾ, ਸਿੰਘ ਰਿੰਗ ਲੱਗਾ ਜੇ।
ਕਿੱਦਾਂ ਦੇ ਬੱਚੇ ਛੱਡੀ
ਬੱਚਾ ਇਹੋ ਹੀ ਆ ਨਾ?
ਆਓ ਬੱਚਾ ਇਹ
ਲਓ ਜੀ ਵੀਰ ਜੀ, ਆਹ ਇਹਦਾ ਮੇਲ ਕਾਫ ਆ, ਮੇਲ ਫੀਮੇਲ ਕਾਫ ਜੇ?
ਕੱਟਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਪਿੱਛੇ। ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਦੇ ਤੁਹਾਨੂੰ।
ਵੇਖੋ ਬਹਾਨਾ ਭਾਜੀ, ਗਾੜ ਪਛਾੜ ਇੱਕੋ ਜੀ ਦੀ।
ਗਾੜ ਗੁੜ ਕਿੰਨੀ ਕੁ ਹੋਊਗੀ ਵੀਰ ਜੀ? ਗਾੜ ਪਛਾੜ ਇੱਕੋ ਜੀ, ਬੜੀ ਘੱਟ ਲੱਭਦੀ ਝੋਟੀ ਜਿਹਦੀ ਗਾੜ ਪਛਾੜ ਇੱਕੋ ਜੀ ਹੁੰਦੀ ਹੈ।
ਆਹ ਵੇਖੋ, ਵੇਖੋ, ਵੇਖੋ ਸਹੀ, ਵੇਖੋ ਅਗਲੇ ਬੰਨੇ ਮਾਰੋ ਬੜਿਆ।
ਲਓ ਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਥਣਾ ਦਾ ਸਾਈਜ਼ ਗੈਪ। ਤੇ ਕਰਨੇ ਦੇ ਰੇਟ ਦੀ ਗੱਲ, ਕੀ ਰੱਖਣਾ ਰੇਟ ਵੀਰ ਜੀ?
ਰੇਟ ਭਾਜੀ ਦਾ ਭਾਵੇਂ ਕਰੀਏ ਪਚਾਸੀ, ਭਾਵੇਂ ਤਿਰਾਸੀ, ਬਿਆਸੀ ਹਜ਼ਾਰ ਦੀ ਝੋਟੀ ਹਾਂ ਦਵਾਂਗੇ।
ਅੱਛਾ ਜੀ। ਲਓ ਜੀ ਵੀਰ ਜੀ, ਬਿਆਸੀ ਹਜ਼ਾਰ ਦੀ ਤੇ ਪੂਰੇ ਅੱਸੀ ਦੀ ਕਰਾ ਦੇਣੀ ਆਪਾਂ। ਕਰਦੀ ਆ ਪੂਰੇ ਅੱਸੀ ਦੀ?
ਕਰ ਤੂੰ ਹੁਣ ਤੁਹਾਨੂੰ ਕੀ ਕਰਨਾ,
ਲਓ ਵੀਰ ਜੀ, ਪੂਰੇ ਅੱਸੀ ਹਜ਼ਾਰ ਦੀ ਨਹੀਂ ਜੇ ਮਿਲਦੀ।
ਕਾਲੀ ਭਾਰ ਝੋਟੀ ਨੀਲੀ ਸੀਗੀ ਉਧਰ ਦੀ।
ਕੁੰਡੀ ਚੂਰ ਕੁੜੀ ਐ, ਇੱਕ ਰੰਗ ਭੌਰ ਕਾਲੀ।
ਮੇਰੀ ਭਾਜੀ ਇਹ ਗਰੰਟੀ, ਦੁੱਧ ਪਾ ਤੇ ਪਤਾ ਫਰਕ ਪੈ ਜੇ, ਚਵਾ ਮੇਰੀ ਮੱਝ ਦਾ ਗਲਤ ਹੋਵੇ ਫਿਰ ਮੈਨੂੰ ਫੋਨ ਕਰਦਾ, ਭਾਜੀ ਤੁਹਾਡੀ ਮੱਝ ਦਾ ਚਵਾ ਗਲਤ ਆ, ਥਣ ਕੱਟਿਆ, ਭੂਰ ਛਿੱਟਾ ਮਾਰਦਾ ਆ।
ਅੱਛਾ ਜੀ। ਲਓ ਜੀ ਵੀਰ ਜੀ, ਕੋਈ ਨਹੀਂ ਦਿੰਦਾ ਇੰਨੀਆਂ ਗਰੰਟੀਆਂ, ਫੁੱਲ ਗਰੰਟੀਆਂ ਦੇ ਨਾਲ ਪਸ਼ੂ ਵੇਚਦਾ ਵੀਰ ਸੋਨੂ ਅਜਨਾਲੇ ਵਾਲਾ।
ਹਾਂ, ਇਹ ਭਾਜੀ ਆ ਗਿਆ ਹਿਸਾਬ ਨਾਲ, ਇਹ ਤੇ ਦੁੱਧ ਦਾ ਡਰਾਮੀ ਆ ਗਿਆ ਜੀ।
ਤਿੰਨ ਨੰਬਰ ਤੇ ਵੀਰ ਜੀ। ਲਓ ਜੀ, ਦੁੱਧ ਦਾ ਡਰਮ ਤਿੰਨ ਨੰਬਰ ਤੇ ਕਰੋ ਚੈੱਕ।
ਵੇਖੋ ਸੋਹਣੀ, ਵੇਖੋ ਕਿਤੇ ਉਧਰ ਦੀ ਕੱਟੀ ਹੈ।
ਤੇ ਕੀ ਡਿਟੇਲ ਜੇ ਵੀਰ ਜੀ ਇਹਦੀ?
ਇਹ ਮਾਲ ਯਾਰ ਕਾ ਉਧਰੋਂ ਆਇਆ ਸਾਰਾ ਜੀ।
ਅੱਛਾ ਜੀ, ਕਿੰਨਵਾਂ ਸੂਆ ਜੇ?
ਸੁਬਾ ਇਹ ਦੂਜਾ ਆਂਦੇ ਸੁਬਾ, ਪਰ ਮੈਂ ਤੀਜਾ ਕਹਿ ਕੇ ਦੂੰ ਭਾਈ, ਮੈਂ ਦੂਜਾ ਨਹੀਂ ਕਹਿਣਾ, ਮੈਂ ਤੀਜਾ ਕਹਿ ਕੇ ਦੇਣੀ ਹੈ।
ਠੀਕ ਜੇ। ਲਓ ਜੀ, ਸਚਾਈ ਦਾ ਮੁੱਲ ਇਹੋ ਹੀ ਹੁੰਦਾ ਜੇ।
ਹੱਡੀ ਸਿੰਗਲ ਵੇਖੋ ਤੇ ਦੁੱਧ ਇਹਦੀ ਭਾਜੀ, ਇਹਦੀ ਗਰੰਟੀ ਹੁਣ ਵੀ ਆਈ ਜੇ।
ਤੀਜਾ ਸੂਆ ਵੀਰ ਕਹਿੰਦਾ ਤੇ ਸਿੰਗਲ ਹੱਡੀ। ਛੱਡ ਦੇ ਮੜ।
ਮੇਰਾ ਵੀਰ ਦਾ ਜਿਹਨੂੰ ਮਰਜ਼ੀ ਲਿਖ ਕੇ ਦੇ ਦੀ, ਸੋਲਾਂ ਕਿਲੋ ਦੀ ਗਰੰਟੀ ਜਿਹਨੂੰ ਮਰਜ਼ੀ ਦੇ ਦੀ।
ਅੱਛਾ ਜੀ, ਕਿੰਨੀ ਆਈ? ਲਓ ਵੀਰ ਜੀ, ਸੋਲਾਂ ਲੀਟਰ ਦੀ ਵੀਰ ਕਹਿੰਦਾ ਭਲਾ ਲਿਖ ਕੇ ਗਰੰਟੀ ਦੇ ਦਿਓ ਤੇ ਪਲਾਂ ਦੇ ਦਿਓ ਮੂੰਹ ਰੂਪੀ।
ਅੱਜ ਵੇਖੋ ਮੱਝ ਦੇ ਸੋਹਣ ਬਣਾ, ਵੇਖੋ ਮੱਝ ਦਾ। ਹਾਂ,
ਖੋਲੋ ਵੀਰ ਜੀ, ਖੋਲ ਕੇ ਦਿਖਾਈਏ ਫਿਰ।
ਮੱਝ
ਘਰ ਵਾਲਿਆਂ ਕਹਿਣ ਮੁਤਾਬਕ ਦੂਜਾ ਹੈ, ਪਰ ਵੀਰ ਕਹਿੰਦਾ ਵੀ ਤੀਜਾ ਸੂਆ।
ਭਾਜੀ ਮੇਰੀ ਮੱਝ ਪਿੱਛਾ ਮਾਰੇ, ਮੇਰੀ ਮੱਝ ਗਰੰਟੀ ਨਹੀਂ ਕੋਈ ਦੇਣਾ, ਪਰ ਜੋ ਨਾ ਕਹੀਂ ਗੇਟੋਂ ਬਾਹਰ ਗਰੰਟੀ ਕੋਈ ਨਹੀਂ, ਪਿੱਛੇ ਦੀ ਫੁੱਲ ਗਰੰਟੀ ਆਪਣੀ
ਅੱਛਾ ਜੀ, ਹਾਂਜੀ, ਠੀਕ ਜੀ। ਲਓ ਜੀ ਵੀਰ ਜੀ, ਫੁੱਲ ਗਰੰਟੀਆਂ ਦੇ ਨਾਲ ਝੋਟੀ ਵੇਚਣੀ ਵੀਰ ਕਹਿੰਦਾ, ਸੂਆ ਤੀਜਾ।
ਵੱਡੀ। ਪਰ ਦੂਜਾ ਸੂਆ ਘਰ ਵਾਲੇ ਮੈਨੂੰ ਦੂਜਾ ਆਂਦੇ, ਪਰ ਮੈਂ ਤੀਜਾ ਕਹਿ ਦੂੰ। ਵੇਖੋ ਸਿੰਗਲ ਹੱਡੀ ਵੇਖੋ,
ਠੀਕ, ਬਹੁਤ ਸੋਹਣੀ ਗੱਲ। ਲਓ ਜੀ ਵੀਰ ਜੀ, ਸਿੰਗਲ ਹੱਡੀ, ਐ ਪਤਲੀ ਚਮੜੀ, ਨਾੜਾਂ ਨਾਲ ਭਰਿਆ ਪਿਆ ਸਰੀਰ।
ਵੱਡੀ ਮੱਝ ਆਮ ਨਾ ਆਮ ਨਾ ਮੇਰਾ ਵੀ ਸਮਝ ਕੇ ਲਵੇ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਜਾਓ ਵੀਰ ਜੀ, ਲੈ ਜਾਓ। ਲਾਗੇ ਤੋਂ ਥਣਾ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ।
ਜਿਹੜੇ ਉਹ ਵੀ ਨਹੀਂ ਮੜਿਆ ਵੀ ਕਰਤੇ ਪਤਾ ਅਜੇ ਭਾਜੀ ਇਹਦੇ ਅੱਠ ਤੋਂ ਦਸ ਦਿਨ ਖੜਨੇ ਆ, ਪਰ ਮੱਝ ਬਣ ਬਣ ਕੰਮ ਦੀ ਫਿਰ ਕੋਈ ਵੀਰ ਆਪੇ ਫੋਨ ਉਹ ਵੀ ਸੁਣ ਨਹੀਂ ਰਹੀ ਏ।
ਚੱਲ ਤੋਏ। ਸੋਲਾਂ ਲੀਟਰ ਭਰ ਜੂ ਦੁੱਧ। ਠੀਕ ਜੇ। ਤੇ ਕੀ ਕੀ ਰੇਟ ਰੱਖੀਏ ਫਿਰ?
ਇਹ ਵੀ ਜੀ ਦੇ ਦਈਏ ਪਚਾਨਵੇਂ ਦੀ।
ਪਚਾਨਵੇਂ ਦੀ ਕਰ ਦਈਏ ਮਾਨਤਾਨ।
ਹਾਂ,
ਇੱਧਰ ਆ ਜਾਓ।
ਪਚਾਨਵੇਂ ਹਜ਼ਾਰ ਦੀ ਭਾਈ ਇਹ ਹਾਂ ਨਾ ਹੀ ਹੁਣ ਜਿਹੜਾ ਕੋਈ ਝੋਟੀ ਚੰਗੀ ਆ, ਵੇਖੋ ਪਿੱਠ ਭਰਾ ਕੋ ਹੱਡੀ ਨਹੀਂ ਕਿਤੇ, ਮੈਂ ਕੁੜੀ ਵੀ ਕਿਤੇ ਜੰਮੀ ਪਲੀ ਸੋਹਣੀ ਵੇਖੋ ਕਿੱਡੀ ਹੈ।
ਨਹੀਂ, ਚੁਰਾਨਵੇਂ ਦੀ ਕਰ ਦੋ ਥੋੜਾ ਬਹੁਤਾ ਕਰ।
ਤਰਾਨਵੇਂ ਭਾਈ ਹਜ਼ਾਰ ਦੀ, ਤਰਾਨਵੇਂ ਹਜ਼ਾਰ ਦੀ ਹਾਂ ਨਾ ਦਵਾਂਗੇ।
ਨਹੀਂ, ਕਰ ਦੇ ਥੋੜਾ ਬਹੁਤਾ
ਬਾਨਵੇਂ ਹਜ਼ਾਰ ਦੇ ਦਈਏ ਪੂਰੇ ਬਾਨਵੇਂ ਦੀ ਭਾਈ ਹੋਣੀ, ਪੰਜ ਸੌ ਛੋਟ, ਸਾਢੇ ਇਕਾਨਵੇਂ ਹਜ਼ਾਰ ਦੀ,
ਦੇ ਦਿਓ। ਲਓ ਵੀਰ ਜੀ, ਪੂਰੇ ਬਾਨਵੇਂ ਹਜ਼ਾਰ ਦੀ ਪੰਜ ਸੌ ਰੁਪਿਆ ਛੋਟ ਤੇ ਰਹਿ ਗਈ ਸਾਢੇ ਇਕਾਨਵੇਂ ਹਜ਼ਾਰ ਦੀ।
ਸਾਢੇ ਇਕਾਨਵੇਂ ਦੀ। ਤੇ ਮੇਰਾ ਵੀਰ ਗੱਡੀ ਲੈ ਗਿਆ ਵੇ, ਮੇਰੇ ਡੰਗਰ ਥਾਂ 'ਚ ਫਾਲਟ ਹੋਵੇ, ਜਿਹੜੀਆਂ ਆਪਣੀਆਂ ਗਰੰਟੀਆਂ ਥਾਣਾ 'ਚ ਫਾਲਟ ਹੋਵੇ, ਕੋਈ ਨੁਕਸ ਨਿਕਲੇ, ਗੱਡੀ ਦਾ ਕਿਰਾਇਆ ਸਾਰਾ ਭਾਜੀ ਮੇਰਾ ਹੋਊਗਾ, ਸਾਰਾ ਕਿਰਾਇਆ ਮੇਰਾ, ਮੇਰੇ ਘਰ ਜਿਹਨੇ ਗੱਡੀ ਲੈ ਕੇ ਆਉਣੀ ਆ।
ਹਾਂਜੀ ਹਾਂਜੀ, ਠੀਕ ਜੀ। ਲਓ ਜੀ ਵੀਰ ਜੀ, ਇੰਨੀ ਗਰੰਟੀ ਕੋਈ ਨਹੀਂ ਦਿੰਦਾ, ਇੰਨੀ ਖੁੱਲੀ ਗਰੰਟੀ ਜਿਹੜੀ ਆ। ਤੇ ਵੀਰ ਸੋਨੂ ਦੇ ਪਸ਼ੂ ਵੀ ਚੰਗੇ ਤੇ ਰੇਟ ਵੀ ਚੰਗੇ।
ਆਹ ਬੂਰੀ ਆ ਗਈ ਏ।
ਇੱਧਰ ਆ ਗਈ ਜੇ ਬੂਰੀ ਬੁਲਬੁਲ ਦਾ ਬੱਚਾ, ਕੱਦ ਭਲਾ ਥੋੜਾ ਜਿਹਾ ਨਿੱਕਾ ਹੀ ਆ ਤੇ ਪਰ ਝੋਟੀ ਬਾ ਕਮਾਲ ਆ।
ਇਹ ਬੂਰੀ ਭਾਜੀ ਵੀਹ ਤੋਂ ਪੱਚੀ ਦਿਨ ਖੜਦੀ ਏ। ਨਹੀਂ, ਕੱਦ ਛੋਟਾ ਜੇ, ਪਹਿਲਾਂ ਬੂਰੀ ਨਹੀਂ ਦੇਖੋ।
ਲਿਆਓ ਬਾਹਰ, ਲਿਆਓ ਜੀ, ਲਿਆਓ ਜੀ। ਸ਼ਕੀਨੇ ਵਾਲਾਂ ਤੇ ਰੱਬ ਨੇ ਐ ਮਾਈ ਕਿਤੇ ਕੱਲੀ ਕੱਲੀ ਚੀਜ਼ ਘੱਟ ਘੱਟ ਕੇ ਲਾਈ ਇਹਦੇ।
ਰੱਖ ਦੋ ਇਹ ਤੋਂ ਯਾਰ ਪਰਲੇ ਪਹਿਲਾਂ ਕਰਦੇ ਮੈਨੂੰ ਯਾਰ ਢੁੱਡ ਮਾਰ ਥੋੜੀ ਝੋਟੀ ਨੇ ਜਵਾਨ ਹੀ ਹੋਣੀ ਭਾਜੀ ਮੈਨੂੰ ਲੱਗਦਾ, ਪਤਾ ਨਹੀਂ ਦੰਦਾਂ ਮੈਂ ਵੇਖਣੀ ਜੇ।
ਕੱਦ ਥੋੜਾ ਜਿਹਾ ਮਧਰਾ ਤੇ ਵੀਰ ਕਿੱਦਾਂ ਦੰਦਾ ਜਿਹਾ ਦੰਦਾ ਜਿਹਾ ਝੋਟੀ ਜਵਾਨ ਜੇ। ਤੇ ਕਿੰਨਵਾਂ ਸੂਆ ਜੇ?
ਸੂਆ ਪਹਿਲਾ ਭਾਜੀ, ਵੀਹ ਤੋਂ ਪੱਚੀ ਦਿਨ ਖੜਦੀ ਜੇ।
ਪਹਿਲਾ ਹੀ ਸੂਆ ਸੋਹਣੀ ਆ। ਪੰਜੀ ਦਿਨ ਦੇ ਕਰੀਬ ਅਜੇ ਟਾਈਮ ਖੜਦੀ ਆ।
ਹਾਂ, ਕੱਦ ਛੋਟਾ ਜਿਹਾ, ਮੈਂ ਹੁਣ ਵੀ ਕਹਿੰਦਾ ਬਾਰ ਬਾਰ ਕੱਦ ਥੋੜੀ ਛੋਟੀ।
ਕੱਦ ਮੀਡੀਅਮ, ਕੱਦ ਮੀਡੀਅਮ, ਤਿਲਾਂ ਵਾਲੀ ਬੂਰੀ।
ਹਾਂ, ਵੇਖੋ ਥਾਂ ਥੂੰ ਵੇਖੋ ਅਗਲੇ ਬੰਨੇ ਮਾਰੋ ਹੈ ਕਿਹੜਾ ਕਿਹੜਾ ਥਾਂ ਬਣਾਇਆ।
ਲਓ ਜੀ, ਲਾਗੇ ਤੋਂ ਥਣ ਥਣ ਵੀ ਚੈੱਕ ਕਰ ਸਕਦੇ ਆ ਜੇ। ਵੀਹ ਤੋਂ ਪੰਜੀ ਦਿਨ ਦੇ ਕਰੀਬ ਟਾਈਮ ਪਿਆ।
ਮਗਰ ਮਾਰ ਲਓ, ਮਗਰ ਮਾਰ
ਲੈ ਜਾਓ, ਲੈ ਜਾਓ, ਕੋਈ ਨਹੀਂ ਮਾਰ ਦਿੰਦੇ।
ਵੇਖੋ ਮਰਿਆ।
ਲਓ ਜੀ, ਕਰ ਸਕਦੇ ਜੀ ਚੈੱਕ। ਹੁਣ ਤੁਹਾਨੂੰ ਲਾਗੇ ਤੋਂ ਸਾਰਾ ਕੁਝ ਦਿਖਾਉਂਦੇ, ਬਾਅਦ 'ਚ ਕੋਈ ਕਵੇ ਥਣ ਇਦਾਂ ਹੈ ਜਾਂ ਕੱਦ ਨਿੱਕਾ ਵੱਡਾ ਹੈ।
ਹਾਂ ਵੇਖੋ ਬਸ
ਕਿਉਂ ਵੀਰ ਜੀ, ਸਹੀ ਗੱਲ ਆ? ਲਓ ਜੀ, ਚੈੱਕ ਕਰ ਸਕਦੇ ਕੱਲੀ ਕੱਲੀ ਚੀਜ਼। ਤਿਲਾਂ ਵਾਲੀ ਬੂਰੀ, ਮੀਡੀਅਮ ਕੱਦ, ਪਹਿਲਾ ਹੀ ਸੂਆ ਸੂਣਾ। ਕਿੰਨਾ ਕੁ ਦੁੱਧ ਭਰ ਦੂ ਵੀਰ ਸੋਨੂੰ?
ਭਾਈ, ਮੈਂ ਸੱਚ ਵੀ ਤੇ ਝੂਠ ਵੀ ਦਾ ਜੇ, ਉਹਨਾਂ ਦੀਆਂ ਗਰੰਟੀਆਂ ਜਿਹੜੀਆਂ ਚੁਣੀਆਂ ਵਾ, ਪਹਿਲਾਂ ਨੇ ਪਤਾ ਅੱਠ ਦਵੇ, ਛੇ ਦਵੇ, ਸੱਤ ਦਵੇ, ਇਹਦੀ ਮੈਂ ਗਰੰਟੀ ਕੋਈ ਨਹੀਂ ਦਿੰਦਾ।
ਹਾਂਜੀ, ਅੱਛਾ ਜੀ, ਇਹ ਵੀ ਗੱਲ ਸਿਰ ਆਈ।
ਮੈਂ ਇੱਕ ਪੈਸੇ ਪਿੱਛੇ ਆਪਾਂ ਕੱਲ ਵੀਰ ਕਵੇ ਵੀਰ ਤੂੰ ਤਾਂ ਗਰੰਟੀਆਂ ਦਿੰਦਾ ਹਾਂ, ਪਹਿਲਾਂ ਨੇ ਮੈਂ ਥਣ ਚੱਲਦੇ ਥਣ ਚੱਲਦੇ ਹੋ ਸਕਦੇ ਦੇ।
ਨਹੀਂ ਨਹੀਂ, ਬਿਲਕੁਲ ਇਹ ਵੀ ਗੱਲ ਇੱਕ ਨੰਬਰ ਕਰਤੀ ਤੁਸੀਂ। ਲਓ ਜੀ ਵੀਰ ਜੀ, ਵੀਰ ਕਹਿੰਦਾ ਵੀ ਦੁੱਧ ਦਵੇ ਪੰਜ ਕਿਲੋ ਤੇ ਦੁੱਧ ਦਵੇ ਦਸ ਕਿਲੋ, ਅਗਲੇ ਦੀ ਸਾਂਭ ਤੇ ਇਹਦੀ ਕਰਤੂਤ। ਕਿਉਂ ਵੀਰ ਜੀ, ਇਹੋ ਗੱਲ ਆ?
ਹਾਂ, ਬਸ ਥਣ ਚੱਲਦੇ ਮਿਲਣਗੇ।
ਹਾਂ, ਮੌਕੇ ਦਾ ਆਪਾਂ ਹਿਸਾਬ ਕਿਤਾਬ ਇਹਦਾ ਦੱਸਣਾ ਤੇ ਮੌਕੇ ਦਾ ਰੇਟ ਕਰਾਂਗੇ। ਕੀ ਰੇਟ ਰੱਖਣਾ ਵੀਰ ਜੀ ਇਹਦਾ?
ਇਹ ਬਿਲਕੁਲ ਛੋੜਿਆ ਕਰ ਦਈਏ,
ਹਾਂਜੀ,
ਪੰਜਾਹ ਹਜ਼ਾਰ ਦੀ ਦੇ ਦਈਏ।
ਪੰਜਾਹ ਹਜ਼ਾਰ ਦੀ।
ਹਾਂ,
ਮੈਂ ਕੀ ਕਹਾਂ ਹੁਣ?
ਜੋ ਕਹਿਣਾ ਕਹਿ ਦੋ, ਇਹ ਤੋਹਫਾ ਹੀ ਜੇ ਬੁਰੀ ਲੈ ਗਿਆ ਨਾ ਜਿਹੜਾ, ਇਹ ਤਾਂ ਯਾਦ ਹੀ ਕਰੂ ਵਾਕਿਆ ਬੁਰੀ ਲੱਗੇ।
ਹਾਂ, ਚਲੋ ਰੇਟ ਤੇ ਕਰ ਜਾਇਜ਼ ਹੀ ਦਿੱਤਾ ਤੁਸੀਂ, ਛੱਡ ਦੋ ਫਿਰ ਵੀ ਕਰ ਦੋ ਮਾਨਤਾਨ।
ਭਾਜੀ ਹਾਂ ਨਾ ਹੀ ਆਪਾਂ ਹੜਤਾਲੀ ਦੇ ਦਈਏ।
ਨਹੀਂ
ਹਾਂਜੀ,
ਕਰ ਦਈਏ, ਹੋਰ ਕਰ ਦਈਏ, ਖੁੱਲਾ ਹੀ ਕਰ ਦਈਏ, ਕੋਈ ਨਹੀਂ ਹੁੰਦਾ।
ਹੁਣ ਨਹੀਂ ਖੁੱਲਾ ਨਹੀਂ ਹੋਣਾ ਹੁਣ ਭਾਜੀ।
ਤੋਹਫਾ ਹੀ, ਵੱਡੀਆਂ ਝੋਟੀਆਂ ਦਾ ਤੋਹਫਾ ਹੀ ਦੇ ਦਿਓ।
ਹਾਂ ਨਾ ਹੀ ਇਹ ਨਾ ਸੰਤਾਲੀ ਹਜ਼ਾਰ ਦੀ ਹੋਣੀ ਬਸ।
ਲਓ ਵੀਰ ਜੀ, ਬੂਰੀ ਸੰਤਾਲੀ ਹਜ਼ਾਰ ਦੀ।
ਜੇ ਮੇਰੀ ਵੀਰ ਇਹ ਨਹੀਂ ਮੇਰੀ ਵੀਡੀਓ ਵੇਖ ਕੇ ਲਵੇ, ਸਾਰੇ ਡੰਗਰ ਆਪਣੇ ਬੱਚੇ ਚੈੱਕ ਕਰੇ, ਸਾਰੀ ਵੀਡੀਓ ਵੇਖ ਕੇ ਫਿਰ ਆਪਾਂ ਨੂੰ ਮਾਲ ਲਿਆ ਕਰੇ ਕੋਈ।
ਹਾਂਜੀ, ਠੀਕ ਹੈ ਵੀਰ ਜੀ।
ਤੇ ਗਰੰਟੀਆਂ ਇੰਨੀਆਂ, ਜਿਹੜਾ ਮੇਰੀ ਵੀ ਗਰੰਟੀ ਲਵੇ ਉਹ ਕੋ ਮਾਲ ਵੇਖੇ।
ਬਸ ਇਹੋ ਚਾਰ ਪਾਉਣੀਆਂ ਵੀ ਗਾਂ ਵੀ ਪਾਉਣੀ ਜੇ।
ਗਾਂ ਵੀ ਦੇਖੋ, ਦੁੱਧ ਹੈਗਾ ਅੱਠ ਕਿਲੋ।
ਲਓ ਵੀਰ, ਦੁੱਧ ਅੱਠ ਕਿਲੋ।
ਇਹਦੀ ਟੀਕਾ ਨੂੰ ਅੱਜ ਭਰਾ ਜਾਓ ਵੇਲੋ, ਆਪਾਂ ਟੀਕਾ ਬੋਲੀ ਸੀ ਆਪਾਂ, ਐਵੇਂ ਗਲਤ ਨਹੀਂ ਆਪਾਂ ਕਰਦੇ।
ਟਾਈਮ ਕਿੰਨਾ ਕੁ ਹੋ ਗਿਆ ਸੂਈ ਦਾ? ਕੋਈ ਬੱਚਾ ਬੁੱਚਾ ਹੈਗਾ ਮਗਰ ਤੇ ਨਹੀਂ?
ਸੂਈ ਨੂੰ ਭਾਈ ਢਾਈ ਤਿੰਨ ਮਹੀਨੇ ਹੋ ਗਏ ਜੇ। ਆਵੇ ਟੀਕਾ ਆਪਾਂ ਇਹਨੂੰ ਭਰਾਤਾ ਹੀ ਬੋਲੀ ਸੀ, ਦੁੱਧ ਕੋਲ ਦਸ ਕਿਲੋ ਸੀ।
ਅੱਛਾ ਜੀ। ਲਓ ਜੀ ਵੀਰ ਜੀ, ਟੀਕਾ ਭਰਾਤਾ।
ਦੁੱਧ ਦਸ ਕਿਲੋ ਹੀ।
ਮੌਕੇ ਤੇ ਕਿੰਨਾ ਜੇ ਹੋਣਾ?
ਹੁਣ ਦੁੱਧ ਅੱਠ ਕਿਲੋ, ਆਪਾਂ ਸੱਤ ਕਿਲੋ ਗਰੰਟੀ ਦਵਾਂਗੇ।
ਤੇ ਮਿਲਦੀ ਕਿੱਦਾਂ ਜੇ?
ਏਦਾਂ ਹੀ ਬਸ, ਵੰਗਾ ਵਾਲਾ ਪਾ ਲਓ ਭਾਵੇਂ ਨਾ ਪਾਓ,
ਠੀਕ ਆ, ਵੰਡ ਵੀ ਲੈਂਦੀ ਨਾਲ?
ਵੰਡ ਪਾਓ ਭਾਵੇਂ ਨਾ ਪਾਓ, ਜਿੱਦਾਂ ਮਰਜ਼ੀ ਚੋਲੋ।
ਲਓ ਜੀ ਵੀਰ ਜੀ, ਵੰਗਾ ਹੀ ਲੈਂਦੀ ਆ ਤੇ ਮੌਕੇ ਤੇ ਦੁੱਧ ਸੱਤ ਲੀਟਰ ਤਿਆਰ ਆ।
ਹੋ ਅੱਠ ਕਿਲੋ, ਸੱਤ ਕਿਲੋ ਦਵਾਂਗੇ।
ਸਿੰਘ ਆ ਗਏ ਝੁੰਗੇ।
ਹਾਂ, ਝੁੰਗਾ ਭਾਜੀ ਕਰਮਾਂ ਡੰਗਰ ਦਾ ਬੜਾ
ਤੇ ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਬਾਕੀ ਥਣ ਭਾਂਡਾ ਖੁੱਲਾ ਹੀ ਆ।
ਭਾਜੀ। ਗਾਂ ਕਿਤੇ ਮੇਰਾ ਵੀਰ ਜਿਹੜਾ ਲੈ ਗਿਆ ਨਾ ਕਿਤੇ, ਦੁੱਧ ਅੱਜ ਤੋਂ ਪਰਸੋਂ ਦਸ ਕਿਲੋ ਹੀ ਬੋਲੀ ਆ, ਟੀਕਾ ਨੂੰ ਭਰਾਤਾ ਮੈਂ, ਹੁਣ ਦੁੱਧ ਫੇਰ ਦਸ ਕਿਲੋ ਚੱਲ ਜੂਗੀ।
ਹਾਂਜੀ ਹਾਂਜੀ ਠੀਕ, ਅੱਜ ਹੀ ਟੀਕਾ ਭਰਾਣਾ। ਲਓ ਵੀਰ ਜੀ, ਅੱਜ ਹੀ ਟੀਕਾ ਭਰਾਇਆ, ਕੋਈ ਡੇਟ ਨੋਟ ਕਰਕੇ ਰੱਖ ਲੇ।
ਅੱਜ ਹੀ ਆਹੋ ਅੱਜ ਹੀ।
ਤੇ ਜਿਹਦੇ ਚੱਲਦੀ ਆ ਰੇਟ ਆਪਾਂ ਕਰਾ ਦੇਣਾ ਵੀਰ ਕੋ ਬਿਲਕੁਲ ਜਾਇਜ਼ ਨਿਗਾਹ ਜਿਹਾ ਹੀ। ਸੱਤ ਲੀਟਰ ਮੌਕੇ ਤੇ ਦੁੱਧ ਤਿਆਰ ਆ। ਕੀ ਰੇਟ ਕਰਦੀ ਹੈ ਵੀਰ ਜੀ ਇਹਦਾ?
ਇਹਦਾ ਵੀ ਦੁੱਧ ਵੀ ਮੱਝਾਂ ਚਿੱਟਾ ਜੀ। ਇਹਦਾ ਆਪਾਂ ਕੋਈ ਲੈਣਾ ਪੰਜੀ ਲੈਣਾ, ਛੱਬੀ ਲੈਣਾ, ਇਹ ਹਾਂ ਨਹੀਂ ਕਿ ਪੰਜ ਸੌ ਛੋੜ ਤੇਈ ਹਜ਼ਾਰ ਦੀ ਦਵਾਂਗੇ,
ਅੱਛਾ ਜੀ, ਹਾਂਜੀ। ਲਓ ਜੀ ਵੀਰ ਜੀ, ਬਾਈ ਹਜ਼ਾਰ ਦੀ,
ਪੂਰੇ ਸਾਢੇ ਇੱਕੀ ਹਜ਼ਾਰ ਦੀ ਭਾਜੀ। ਹਾਂ ਨਾ ਕੋਈ ਵੀਹ ਵਾਲਾ, ਵੀਹ ਵਾਲਾ ਕੋਈ ਉੱਨੀ ਵਾਲਾ ਮੈਨੂੰ ਫੋਨ ਨਾ ਕਰੇ।
ਪੂਰੇ ਇੱਕੀ ਹਜ਼ਾਰ ਦੀ ਕਰਦੇ ਯਾਰ, ਇੱਕੀ ਹਜ਼ਾਰ ਦੀ ਵੀਰ ਜੀ।
ਹਾਂ,
ਝੁੰਗੀ ਵੈੜ ਦੇ ਸੱਤ ਲੀਟਰ ਮੌਕੇ ਦੁੱਧ ਤਿਆਰ, ਟੀਕਾ ਅੱਜ ਭਰ ਗਿਆ ਜੇ।
ਦੁੱਧ ਦਸ ਕਿਲੋ ਭਾਜੀ, ਇਹ ਆਪਾਂ ਕਹਿੰਦੇ ਦੁੱਧ ਦਸ ਕਿਲੋ ਹੀ ਆ, ਪਰ ਬੋਲਣਾ ਖੋਲ, ਤੁਹਾਨੂੰ ਪਤਾ ਖੇਵੇ ਦਾ ਫਰਕ ਪੈ ਗਿਆ ਜੀ।
ਅੱਛਾ ਜੀ, ਹਾਂਜੀ ਹਾਂਜੀ, ਪੈ ਜਾਂਦਾ ਪੈ ਜਾਂਦਾ, ਬਿਲਕੁਲ ਸਹੀ ਗੱਲ ਹੈ ਵੀਰ ਜੀ।
ਹਾਂ,
ਫੁੱਲ ਗਰੰਟੀਆਂ ਝੋਟੀਆਂ ਦੇ ਨਾਲ। ਆਹ ਬੂਰੀ ਝੋਟੀ, ਕੱਦ ਮੀਡੀਅਮ, ਸੰਤਾਲੀ ਹਜ਼ਾਰ ਦੀ ਆ ਨਾ?
ਬਾਕੀ ਮੇਰਾ ਵੀ ਆ ਆ ਮੀਡੀਅਮ। ਇੱਧਰ ਇੱਧਰ ਵੇਖੋ ਸਹੀ,
ਸੰਤਾਲੀ ਦੀ ਕੀਤੀ ਨਾ ਆਪਾਂ।
ਸੰਤਾਲੀ ਵੇਖੋ, ਤੂੜੀ ਖਾਈ ਜਾਂਦੀ ਹੈ ਕਰਮਾਂ ਵਾਲੀ।
ਲਓ ਵੀਰ, ਤੂੜੀ ਕਚਰੋ ਕਚਰ ਖਾਈ ਜਾਂਦੀ ਏ।
ਆਹ ਬਾਅਦ ਤੋਹਫਾ ਹੀ ਆ ਵੀ ਵੱਡਾ ਮੱਝ।
ਲਓ ਜੀ, ਆਹ ਵੱਡੀ ਮੱਝ ਜਿਹੜੀ ਗੱਭਣ ਆ ਤਿਆਰ ਆ, ਤੇ ਆਹ ਝੋਟੀਆਂ ਕੁੜੀ ਆ ਮੁੰਦਰੀ ਵਰਗੀਆਂ ਦੋਵੇਂ। ਹੋਰ ਕੁਝ ਕਹਿਣਾ ਹੋਵੇ ਵੀਰ ਜੀ?
ਸਿਰੇ ਸਿਰ ਬਹੁਤ ਮਿਹਰਬਾਨੀ ਭਾਜੀ। ਆਪਣੀਆਂ ਆਨਲਾਈਨ ਵੀ ਜਾਣਗੀਆਂ, ਆਪਣੀ ਥਾਣਾ ਦੀ ਗਰੰਟੀ ਹੋਊਗੀ, ਸਾਰੀ ਗਰੰਟੀ ਹੋਊਗੀ।
ਹਾਂਜੀ ਹਾਂਜੀ,
ਬਾਕੀ ਦੁੱਧ ਪਾਤ ਵਾਲਾ ਭਾਈ ਫਰਕ ਪੈਂਦਾ, ਆਪਾਂ ਸਾਰੀ ਕਰਾਂਗੇ।
ਠੀਕ ਜੀ। ਚਲੋ ਮੌਕੇ ਤੇ ਗੱਲ ਜਿਹੜੀ ਕਹੀ ਚੰਗੀ ਹੁੰਦੀ ਹੈ।
ਮਾੜਾ ਮੇਰਾ ਵੀਰ ਕੋਈ ਡੰਗਰ ਖੜਦਾ ਨਾ ਦੂਰ ਨੇੜੇ, ਮਾੜਾ ਜਾ ਕੇ ਡਾਕਟਰ ਕੋਲ ਚੈੱਕ ਕਰਾ ਕੇ, ਡਾਊਨ ਹੁੰਦਾ ਕਿ ਸੌ ਗੱਲਬਾਤ ਹੁੰਦੀ ਹੈ, ਗਰਮੀ ਗੁਰਮੀ ਤੁਹਾਨੂੰ ਪਤਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਲਓ ਵੀਰ ਜੀ, ਫੁੱਲ ਗਰੰਟੀਆਂ ਦੇ ਨਾਲ ਪੰਜ ਲੱਖ ਵਿਕਾਊ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਭਰਾਵਾਂ।